ਅਗਰ ਵਾਹਿਗੁਰੂ ਨੇ ਜ਼ਿੰਦਗੀ ਦਿੱਤੀ ਤਾਂ ਸੌ ਵਾਰ ਖੂਨਦਾਨ ਕਰਨ ਦਾ ਕਰਨਾ, ਕਿਉਂਕਿ ਪਹਿਲੀ ਵਾਰ ਮੈਂ ਦੋ ਹਜ਼ਾਰ ਇੱਕ ਦੇ ਵਿੱਚ ਖੂਨਦਾਨ ਕੀਤਾ। ਹਰ ਤਿੰਨ ਮਹੀਨੇ ਬਾਅਦ, ਭਾਵੇਂ ਕਿਤੇ ਖੂਨਦਾਨ ਕੈਂਪ ਲੱਗੇ ਨਾ ਲੱਗੇ, ਬਾਬਾ ਜੀ ਦੀ ਪ੍ਰੇਰਨਾ ਸਦਕਾ ਹਰ ਤਿੰਨ ਮਹੀਨੇ ਬਾਅਦ ਮੈਂ ਖੂਨਦਾਨ ਕਰ ਦਿੰਦਾ ਤੇ ਅੱਜ ਵੀ ਮੈਂ ਇਕਾਹਠਵੀਂ ਵਾਰ ਖੂਨਦਾਨ ਕੀਤਾ ਤੇ ਅੱਗੇ ਵੀ ਬਾਬਾ ਜੀ ਦੀ ਪ੍ਰੇਰਨਾ ਸਦਕਾ ਜਿੱਥੇ ਵੀ ਹੋ ਸਕਿਆ ਖੂਨਦਾਨ ਕਰੂੰਗਾ। ਤੇ ਸਾਰੀ ਸੰਗਤ ਨੂੰ ਵੀ ਅਪੀਲ ਕਰਦਾ ਕਿ ਖੂਨ ਕਰਨ ਦਾਨ ਕਰਨ ਦੇ ਨਾਲ ਕੋਈ ਵੀ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ ਤੇ ਨ- ਫਾਇਦਾ ਹੀ ਫਾਇਦਾ। ਤੇ ਮੈਨੂੰ ਕੋਈ ਵੀ ਕਮਜ਼ੋਰੀ ਜਾਂ ਕੋਈ ਦਰਦ ਕਦੇ ਮਹਿਸੂਸ ਨਹੀਂ ਹੋਇਆ, ਨਾ ਕਦੇ ਬਿਮਾਰੀ। ਸੋ ਵਾਹਿਗੁਰੂ ਦੀ ਚੜ੍ਹਦੀ ਕਲਾ ਤੋਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਹੋ ਸਕਦਾ, ਜਿੰਨਾ ਵੀ ਹੋ ਸਕਦਾ ਦਾਨ ਕਰੋ। ਖੂਨ ਦਾਨ ਇੱਕ ਇਹੋ ਜਿਹਾ ਦਾਨ ਆ ਕਿ ਇਸ ਤੋਂ ਵੱਡਾ ਕੋਈ ਵੀ ਦਾਨ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਐਤ ਇਸ ਵਾਰ ਚੌਦ੍ਹਵੀਂ ਵਾਰ ਖੂਨ ਦੇ ਰਹੇ ਹਾਂ ਤੇ ਮਹਾਂਪੁਰਖਾਂ ਦੀ ਪ੍ਰੇਰਨਾ ਸਦਕਾ ਦਸ ਤਾਂ ਇੱਥੇ ਕੈਂਪ ਹੋ ਗਏ, ਦਸ ਵਾਰ ਤਾਂ ਇੱਥੇ ਦਿੱਤਾ, ਬਾਕੀ ਚਾਰ ਪੰਜ ਵਾਰ ਬਾਹਰ ਦੇਤਾ, ਕਿਉਂਕਿ ਮਹਾਂਪੁਰਖਾਂ ਦੀ ਪ੍ਰੇਰਨਾ ਜਿਹੜਾ ਮਹਾ ਬਾਬਾ ਜੀ ਬਚਨ ਕਰਦੇ ਹੁੰਦੇ ਨੇ ਵੀ ਜਿਹੜਾ ਖੂਨ ਹੈ, ਖੂਨ ਅਸੀਂ ਬ- ਬਣ ਨਹੀਂ ਸਕਦਾ, ਖੂਨ ਤਾਂ ਸਰੀਰ ਚੋਂ ਹੀ ਲਿਆ ਸ- ਲਿਆ ਜਾ ਸਕਦਾ। ਇਸ ਕਰਕੇ ਕਿਸੇ ਦੇ ਵੀ ਇਹ ਜਿਹੜਾ ਖੂਨ ਹੈ, ਜਦੋਂ ਕਿਸੇ ਦੇ ਕਿਸੇ ਨੂੰ ਚੜ੍ਹਦਾ ਹੈ, ਉਹਦੀ ਜਾਨ ਬਚਦੀ ਹੈ। ਇਸ ਕਰਕੇ ਮਹਾਂਪੁਰਖ ਪ੍ਰੇਰਨਾ ਕਰਦੇ ਰਹਿੰਦੇ ਨੇ ਵੀ ਭਾਈ ਖੂਨਦਾਨ ਮਹਾਂਦਾਨ ਹੈ, ਪੈਸੇ ਤੋਂ ਵੀ ਵੱਡਾ ਦਾਨ ਹੈ। ਜੇ ਕੋਈ ਹੋਰ ਚੀਜ਼ਾਂ ਨਹੀਂ ਦਾਨ ਕਰ ਸਕਦਾ ਤਾਂ ਖੂਨਦਾਨ ਕਰੇ। ਇਸ ਕਰਕੇ ਅਸੀਂ ਪੰਦਰਵੀਂ ਵਾਰ ਖੂਨਦਾਨ ਕਰਦੇ ਹਾਂ, ਕਿਸੇ ਦੇ ਖੂਨ ਕੰਮ ਆਉਂਦਾ ਤੇ ਅਗਲੇ ਦੀ ਜਾਨ ਬਚਦੀ ਹੈ। ਤੇ ਬਾਬਾ ਜੀ ਦੀ ਇਹ ਪ੍ਰੇਰਨਾ ਜਿਹੜੀ ਸਾਰਿਆਂ ਸਾਰੇ ਸੰਸਾਰ ਨੂੰ ਇਹ ਇਹ ਬੇਨਤੀ ਕਰਦੇ ਹਾਂ ਵੀ ਭਾਈ ਆਪਣਾ ਆਪਣਾ ਖੂਨ ਜ਼ਰੂਰ ਕਢਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਕੋਈ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਸਰੀਰ ਨੂੰ। ਇਸ ਕਰਕੇ ਖੂਨ ਜਿਹੜਾ ਦੇਣਾ ਇਹ ਬਹੁਤ ਵੱਡਾ ਦਾਨ ਹੈ। ਸੋ ਮਹਾਂਪੁਰਖ ਇੱਥੇ ਪ੍ਰੇਰਨਾ ਕਰਦੇ ਨੇ, ਵਰਲਡ ਰਿਕਾਰਡ ਵੀ ਬਣੇ ਨੇ। ਬਹੁਤ ਬਹੁਤ ਮਹਾਂਪੁਰਖਾਂ ਦਾ ਧੰਨਵਾਦ ਹੈ ਜਿਹੜੇ ਸਾਨੂੰ ਇਹ ਅਸ਼ੀਰਵਾਦ ਦਿੰਦੇ ਨੇ ਤੇ ਪ੍ਰੇਰਨਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਮੌਕਾ ਸਾਡੇ ਹੱਕ ਦੇ ਵਿੱਚ ਹੈ ਤੇ ਗਾਹਾਂ ਵਾਸਤੇ ਖੂਨਦਾਨ ਕੈਂਪ ਲੱਗੂਗਾ। ਅਸੀਂ ਗਾਹਾਂ ਵਾਸਤੇ ਵੀ ਸਾਰੇ ਨੌਜਵਾਨ ਆਪਦੇ ਨਾਲ ਹੋਰ ਜੋੜ ਕੇ ਵੀ ਪਹਿਲ ਦੇ ਆਧਾਰ ਤੇ ਆਵਾਂਗੇ ਜੀ।
ਠੀਕ ਆ, ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਕੀ ਵਿਚਾਰ ਨੇ ਤੁਹਾਡੇ, ਕੀ ਫੀਲ ਕਰਦੇ ਹੋ ਤੁਸੀਂ?
ਵੀਰੇ, ਖੂਨਦਾਨ ਕੈਂਪ ਪਹਿਲਾਂ ਵੀ ਚੱਲਿਆ ਆ ਰਿਹਾ, ਆਪਣੇ ਢੱਕੀ ਸਾਹਿਬ ਤਪੋਬਨ ਕੈਂਪ ਲੱਗਦੇ ਨੇ ਤੇ ਇਸ ਵਾਰ ਵੀ ਧੰਨ ਧੰਨ shrigurutegbhadurg ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਨੇ ਪੱਚੀ ਤੀਹ ਨੌਜਵਾਨਾਂ ਨੇ ਖੂਨਦਾਨ ਕੈਂਪ ਦੇ ਵਿੱਚ ਆ ਕੇ ਆਪਦਾ ਯੋਗਦਾਨ ਪਾਇਆ। ਤੇ ਪਹਿਲਾਂ ਵੀ ਖੂਨਦਾਨ ਜੋ ਕੈਂਪ ਲੱਗਦੇ ਨੇ, ਸਾਡੇ ਵੱਡੇ ਨੇ ਮਕਸੂਦੜੇ ਦੇ ਨੌਜਵਾਨ, ਉਹ ਵੀ ਦਾਨ ਕਰਦੇ ਨੇ। ਤੇ ਸਾਨੂੰ ਜਦੋਂ ਪਤਾ ਲੱਗਿਆ ਵੀ ਢੱਕੀ ਸਾਹਿਬ ਖੂਨਦਾਨ ਕੈਂਪ ਆ, ਅਸੀਂ ਸਾਰੇ ਨੌਜਵਾਨਾਂ ਨੇ ਵਿਚਾਰ ਕੀਤੀ ਤੇ ਅਸੀਂ ਨੇ ਸਾਰੇ ਨੌਜਵਾਨਾਂ ਨੇ ਵਿਚਾਰ ਕਰਕੇ ਢ- ਢੱਕੀ ਸਾਹਿਬ ਖੂਨਦਾਨ ਕਰਨ ਦੀ
ਪਲੈਨਿੰਗ ਕਰ ਲਈ।
ਪਲੈਨਿੰਗ ਕੀਤੀ।
ਠੀਕ ਹੈ, ਤੇ ਸਾਰੇ।